ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਮਾਤਾ ਨਾਲ ਮਿਲਾਉਂਦੇ ਹਾਂ ਜੋ ਕਿ ਅੱਖਾਂ ਦੇ ਵਿੱਚੋਂ ਕਣ ਕੱਢਦੇ ਹਨ। ਮਾਤਾ ਜੀ, ਸਤਿ ਸ੍ਰੀ ਅਕਾਲ। ਮਾਤਾ ਜੀ, ਕੀ ਨਾਂ ਆਪਣਾ?
ਸੁਰਜੀਤ ਕੌਰ।
ਮਾਤਾ, ਇਹ ਕਣ ਕੱਢਣ ਦਾ ਜਿਹੜਾ ਤੁਹਾਡੇ ਕੋਲ ਗੌਣ ਆ, ਕਿੰਨੇ ਕੁ ਟਾਈਮ ਤੋਂ ਆ ਜੀ?
ਹੋ ਗਏ ਪੰਜਾਹ ਸਾਲ।
ਪੰਜਾਹ ਸਾਲ ਹੋ ਗਏ ਜੀ।
ਪੰਜਾਹ ਸਾਲ ਹੋ ਗਏ, ਹਾਂ।
ਤੇ ਇਹ ਜਿਹੜਾ ਕਣ ਆ, ਡਾਕਟਰਾਂ ਤੋਂ ਵੀ ਨਹੀਂ ਨਹੀਂ ਨਿਕਲਦਾ, ਤੁਸੀਂ ਕੱਢਦੇ ਹੋ?
ਨਹੀਂ ਨਹੀਂ।
ਕੱਢ ਕੇ ਦਿਖਾਓਗੇ ਜੀ?
ਹਾਂ ਹਾਂ।
ਆ ਲਓ ਜੀ, ਤੁਹਾਡੇ ਸਾਹਮਣੇ ਬਈ ਇੱਕ ਲੇਬਰ ਵਾਲਾ, ਉਹਦੇ ਅੱਖਾਂ ਦੇ ਵਿੱਚ ਕਣ ਪਏ ਆ, ਉਹ ਕੱਢ ਰਹੀ ਆ, ਤੁਹਾਡੇ ਸਾਹਮਣੇ ਦਿਖਾ ਰਹੇ ਆ ਜੀ। ਇਹਦੇ ਮਾਤਾ ਕੋਲੇ ਕੁਦਰਤੀ ਬਖਸ਼ਿਸ਼ ਆ, ਦੇਵੀ ਦੇਵਤਿਆਂ ਵੱਲੋਂ ਇੱਕ ਗੁਣ ਮਿਲਿਆ ਹੋਇਆ ਇਹਨਾਂ ਨੂੰ। ਮਾਤਾ, ਸਹੀ ਗੱਲ ਆ ਜੀ?
ਹਾਂ, ਸਹੀ ਗੱਲ।
ਇਹ ਮਾਤਾ, ਪਹਿਲਾਂ ਕੌਣ ਕੰਮ ਕਰਦਾ ਸੀ ਤੁਹਾਡੇ ਜੀ?
ਪਹਿਲਾਂ ਮੇਰੀ ਸੱਸ ਕਰਦੀ ਸੀ।
ਅੱਛਾ ਜੀ।
ਹੁਣ ਸੱਸ ਤੋਂ ਮੈਂ ਸਿੱਖੀ।
ਆਪਣਾ ਮਾਤਾ ਪਿੰਡ ਕਿਹੜਾ ਹੈ?
ਬੁੱਧ ਸਿੰਘ ਵਾਲਾ।
ਬੁੱਧ ਸਿੰਘ ਵਾਲਾ ਪਿੰਡ ਆ, ਤਹਿਸੀਲ ਬਾਘਾ ਪੁਰਾਣਾ, ਚੰਨੂ ਵਾਲਾ ਰੋਡ ਉੱਪਰ ਜੋ ਭਗਤੇ ਵਾਲਾ ਰੋਡ ਹੈ, ਇਸ ਉੱਪਰ ਪਿੰਡ ਬੁੱਧ ਸਿੰਘ ਵਾਲਾ ਬਾਘੇ ਪੁਰਾਣੇ ਤੋਂ ਪਹਿਲਾ ਪਿੰਡ ਹੀ ਆਉਂਦਾ। ਉੱਥੇ ਮਾਤਾ ਜੀ ਦਾ
ਜੰਟੇ ਵਾਲਾ ਪਿੰਡ ਹੈ।
ਮਾਤਾ ਜੀ ਦਾ ਘਰ ਹੈ। ਇੱਥੋਂ ਦੇ ਸ਼ਹੀਦ ਗੁਰਜੰਟ ਸਿੰਘ ਜੀ ਹੋਏ ਹਨ, ਉਹਨਾਂ ਦਾ ਵੀ ਬਹੁਤ ਸਵਾਗਤੀ ਗੇਟ ਬਣਿਆ ਹੋਇਆ ਹੈ। ਆਹ ਲਓ ਜੀ, ਜੋ ਕਾਨ ਅੱਖਾਂ ਦੇ ਵਿੱਚ ਪਏ, ਉਹ ਤੁਹਾਡੇ ਸਾਹਮਣੇ ਮਾਤਾ ਦਿਖਾ ਰਹੀ ਆ, ਅੱਖ ਦੇ ਵਿੱਚੋਂ ਕਿੰਨਾ ਕਚਰਾ ਨਿਕਲ ਰਿਹਾ ਹੈ। ਆਹ ਚੀਜ਼ ਆ ਜੀ ਜੋ ਅੱਖ ਦੇ ਵਿੱਚੋਂ ਨਿਕਲੀ ਆ। ਅਗਰ ਕਿਸੇ ਵੀ ਭੈਣ ਭਰਾ ਨੂੰ ਅੱਖਾਂ ਦੀ ਦਿੱਕਤ ਆ ਤੇ ਇਹਨਾਂ ਨੂੰ ਬੁੱਧ ਸਿੰਘ ਵਾਲਾ ਪਿੰਡ ਆ, ਸ਼ਹੀਦ ਗੁਰਜੰਟ ਸਿੰਘ ਜੀ ਦਾ ਪਿੰਡ ਆ, ਉੱਥੇ ਆ ਕੇ ਮਿਲ ਸਕਦੇ ਹਨ। ਮਾਤਾ ਜੀ, ਇਹ ਆਪਣਾ ਸਕੂਲ ਦੇ ਨੇੜੇ ਹੀ ਘਰ ਪੈ ਜਾਂਦਾ ਜੀ?
ਹਾਂਜੀ ਹਾਂਜੀ ਹਾਂਜੀ।
ਵਰਕਸ਼ਾਪ ਦੇ ਨਾਲ ਹੀ ਆ।
ਦੂਸਰੀ ਅੱਖ ਚੋਂ ਵੀ ਮਾਤਾ ਕੱਢ ਕੇ ਦਿਖਾਓ ਜੀ।
ਵਰਕਸ਼ਾਪ ਆ ਨਾਲ ਹੀ ਆ।
ਲਓ ਜੀ, ਇੱਕ ਅੱਖ ਚੋਂ ਤਾਂ ਨਿਕਲ ਆਇਆ, ਹੁਣ ਦੂਸਰੀ ਅੱਖ ਦੇ ਵਿੱਚੋਂ ਵੀ ਤੁਹਾਨੂੰ ਕੱਢ ਕੇ ਦਿਖਾਉਂਦੇ ਨੇ। ਇਹ ਆਹ ਕਚਰਾ ਨਿਕਲਿਆ ਜੀ, ਜਿਹੜਾ ਕਿ ਇੱਕ ਕਾਨ ਆ ਕਹਿ ਸਕ ਕਹਿੰਦੇ ਅਸੀਂ ਇਹਨਾਂ ਨੂੰ।
ਸਿੱਟ ਹੋਵੇ ਕੰਮ ਫਿਰ ਤਾਂ ਅਗਲਾ ਮੰਨਦਾ ਹੈ।
ਹਾਂਜੀ।
ਲੋਕ ਮੰਨਦੇ ਆ ਫਿਰ, ਦੁਨੀਆ ਬਹੁਤ ਮੰਨਦੀ ਹੈ ਮੈਨੂੰ ਤਾਂ ਬਹੁਤ ਦੁਨੀਆ ਮੰਨਦੀ ਹੈ ਮੈਨੂੰ ਤਾਂ ਬਾਹਲੀ।
ਦਵਾਈ ਵੀ ਦਿੰਦੀ ਆ ਇਹ। ਦਵਾਈ ਵੀ ਦਿੰਦੀ ਆ।
ਲਓ ਜੀ, ਇੱਕ ਆਹ ਇਹਦੇ ਵਿੱਚੋਂ ਥੋੜ੍ਹਾ ਘੱਟ ਨਿਕਲਿਆ ਆ, ਆਹ ਚੀਜ਼ ਨਿਕਲੀ ਹੈ ਜੀ। ਹਾਂ ਵੀਰ, ਹੁਣ ਅੱਖਾਂ ਠੀਕ ਨੇ?
ਹਾਂਜੀ।
ਕਿਹੜਾ ਪਿੰਡ ਹੈ ਜੀ?
ਬੁੱਧ ਸਿੰਘ ਵਾਲਾ ਜੀ।
ਬੁੱਧ ਸਿੰਘ ਵਾਲੇ ਪਿੰਡ ਆ। ਮਾਤਾ, ਜੇ ਕੋਈ ਤੁਹਾਨੂੰ ਦੂਰ ਨੇੜੋਂ ਆਉਣਾ ਚਾਹੁੰਦਾ ਤਾਂ ਤੁਹਾਡਾ ਕੋਈ ਫੋਨ ਨੰਬਰ ਯਾਦ ਆ?
ਆ ਸਕਦਾ। ਹਾਂ।
ਰੁਪਈਏ ਦਾ ਤਾਂ ਚਾਹ ਹੈਗਾ।
ਮਾਤਾ ਕਹਿੰਦੇ ਮੈਂ ਫੋਨ ਨੰਬਰ ਬੋਲ ਨਹੀਂ ਸਕਦੀ, ਤੁਹਾਨੂੰ ਚੱਲ ਤੁਹਾਨੂੰ ਇਹ ਸ਼ਾਰਟਕਟ ਲੈ ਕੇ ਮਾਤਾ ਦਾ ਨੰਬਰ ਦੇ ਦਾਂਗੇ। ਮਾਤਾ ਦਾ ਪਿੰਡ ਹੈਗਾ ਜੀ ਬੁੱਧ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਇਹਨਾਂ ਦਾ ਬਾਘੇ ਪੁਰਾਣੇ ਤੋਂ ਭਗਤੇ ਨੂੰ ਜੋ ਰੋਡ ਜਾਂਦਾ, ਪਹਿਲਾ ਹੀ ਪਿੰਡ ਆ। ਔਰ ਇਹਨਾਂ ਦੇ ਘਰ ਦੇ ਨਾਲ ਘਰ ਇਹਨਾਂ ਦਾ ਇੱਕ ਸਕੂਲ ਦੇ ਨੇੜੇ ਆ। ਮਾਤਾ, ਕੁਛ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਸ ਠੀਕ ਠਾਕ ਹੈ।
ਠੀਕ ਆ ਜੀ।
ਆਇਆਂ ਨੂੰ।
ਜੀ ਆਇਆਂ ਨੂੰ। ਠੀਕ ਆ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।